ਕਿਸਾਨਾਂ ਦੇ ਖਾਤਿਆਂ ਵਿੱਚ ਆਉਣਗੇ ਪੈਸੇ, ਬੁਢਾਪਾ ਪੈਨਸ਼ਨ ਸਕੀਮ ਸਬੰਧੀ ਆਈ ਵੱਡੀ ਖੁਸ਼ਖਬਰੀ। ਪੰਜਾਬ ਵਿੱਚ ਭਾਰੀ ਮੀਂਹ ਦੀ ਚੇਤਾਵਨੀ। ਅੱਜ ਦੀਆਂ ਵੱਡੀਆਂ ਖਬਰਾਂ ਸ਼ੁਰੂ ਕਰਨ ਤੋਂ ਪਹਿਲਾਂ ਗੁਜ਼ਾਰਿਸ਼ ਬੇਨਤੀ ਕਰਦੇ ਹਾਂ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚੱਲਦੇ ਹਾਂ ਅੱਜ ਦੀਆਂ ਮੁੱਖ ਤਾਜ਼ਾ ਖਬਰਾਂ ਉੱਤੇ। ਕੀ ਆ ਗਈ ਹੈ ਉਹ ਤਰੀਕ, ਖਤਮ ਹੋਵੇਗਾ ਇੰਤਜ਼ਾਰ, ਖਾਤਿਆਂ ਵਿੱਚ ਆਉਣਗੇ ਦੋ ਦੋ ਹਜ਼ਾਰ ਰੁਪਏ। ਖੇਤੀਬਾੜੀ ਮੰਤਰਾਲੇ ਦੇ ਦੇ ਵੱਲੋਂ ਕੀ ਆਇਆ ਅਪਡੇਟ? ਜੀ ਹਾਂ, ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਬਾਈਵੀਂ ਕਿਸ਼ਤ ਦਾ ਇੰਤਜ਼ਾਰ ਕਦੋਂ ਖਤਮ ਹੋਵੇਗਾ? ਇਹ ਸਵਾਲ ਇਸ ਸਮੇਂ ਕਰੋੜਾਂ ਕਿਸਾਨਾਂ ਦੇ ਮਨਾਂ ਵਿੱਚ ਉੱਠ ਰਿਹਾ ਜੀ। ਦੇਸ਼ ਦਾ ਬਜਟ ਪੇਸ਼ ਹੋ ਚੁੱਕਾ ਹੈ ਤੇ ਹੋਲੀ ਦਾ ਤਿਉਹਾਰ ਵੀ ਆਉਣ ਵਾਲਾ ਹੈ ਤੇ ਸਰਕਾਰ ਦੇ ਵੱਲੋਂ ਕਦੋਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਏ ਜਾਣਗੇ, ਇਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਜੀ ਹਾਂ, ਤਾਂ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਹੋਲੀ ਦੇ ਤਿਉਹਾਰ ਤੋਂ ਪਹਿਲਾਂ ਉਹਨਾਂ ਦੇ ਖਾਤਿਆਂ ਵਿੱਚ ਦੋ ਦੋ ਹਜ਼ਾਰ ਰੁਪਏ ਪਾਏ ਜਾ ਸਕਦੇ ਹਨ ਕਿਸਾਨਾਂ ਦੇ ਖਾਤਿਆਂ ਦੇ ਵਿੱਚ। ਪੀਐਮ ਕਿਸਾਨ ਯੋਜਨਾ ਯੋਜਨਾ ਖੇਤੀਬਾੜੀ ਮੰਤਰਾਲੇ ਦੇ ਅਧੀਨ ਆਉਂਦੀ ਹੈ। ਖੇਤੀਬਾੜੀ ਮੰਤਰਾਲਾ ਹੀ ਇਸ ਯੋਜਨਾ ਦਾ ਪ੍ਰਬੰਧ ਕਰਦਾ ਹੈ ਅਤੇ ਸਾਰਾ ਡਾਟਾ ਤਿਆਰ ਕਰਦਾ ਹੈ। ਜੀ ਹਾਂ, ਬਾਈਵੀਂ ਕਿਸ਼ਤ ਸੂਤਰਾਂ ਨੇ ਦੱਸਿਆ ਕਿ ਖੇਤੀਬਾੜੀ ਮੰਤਰਾਲੇ ਨੇ ਦੱਸਿਆ ਕਿ ਪੀਐਮ ਯੋਜਨਾ ਦੀ ਬਾਈਵੀਂ ਕਿਸ਼ਤ ਭੇਜਣ ਦੀ ਤਿਆਰੀ ਲਗਭਗ ਮੁਕੰਮਲ ਕਰ ਲਈ ਗਈ ਹੈ ਅਤੇ ਬਹੁਤ ਹੀ ਜਲਦ ਜਿਹੜੀ ਆ ਹੁਣ ਬਾਈਵੀਂ ਕਿਸ਼ਤ ਦਾ ਦੋ ਦੋ ਹਜ਼ਾਰ ਰੁਪਈਆ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਆਉਣ ਵਾਲਾ ਜੀ। ਜੀ ਹਾਂ, ਕਿਸਾਨਾਂ ਦੇ ਖਾਤਿਆਂ ਦੇ ਵਿੱਚ ਦੋ ਦੋ ਹਜ਼ਾਰ ਰੁਪਈਏ ਬਹੁਤ ਹੀ ਜਲਦ ਹੁਣ ਆਉਣ ਵਾਲੇ ਹਨ ਅਤੇ ਕਿਸਾਨਾਂ ਨੂੰ ਜਿਹੜਾ ਲਾਭ ਮਿਲਣ ਵਾਲਾ ਹੈ ਜੀ। ਤਾਂ ਦੇਖ ਸਕਦੇ ਜੀ, ਵੱਡੀ ਅਪਡੇਟ ਸਾਹਮਣੇ ਆਈ ਹੈ। ਹੁਣ ਤੱਕ ਇੱਕੀ ਕਿਸ਼ਤਾਂ ਜਾਰੀ ਕੀਤੀਆਂ ਜਾ ਚੁੱਕੀਆਂ ਹਨ ਸਰਕਾਰ ਦੇ ਵੱਲੋਂ ਤੇ ਬਾਈਵੀਂ ਕਿਸ਼ਤ ਦਾ ਕਿਸਾਨ ਜਿਹੜੇ ਨੇ ਉਡੀਕ ਕਰ ਰਹੇ ਨੇ ਤੇ ਕਿਸਾਨਾਂ ਦੇ ਲਈ ਖੁਸ਼ਖਬਰੀ ਹੈ ਕਿ ਹੁਣ ਜਿਹੜੇ ਬਾਈਵੀਂ ਕਿਸ਼ਤ ਦੇ ਪੈਸੇ ਨੇ ਬਹੁਤ ਹੀ ਜਲਦ ਸਰਕਾਰ ਦੇ ਵੱਲੋਂ ਟ੍ਰਾਂਸਫਰ ਕੀਤੇ ਜਾਣਗੇ। ਵੱਡੀ ਅਪਡੇਟ ਇੱਕ ਹੋਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਹਲਕਾ ਮੀਂਹ ਪੈਣ ਦੀ ਸੰਭਾਵਨਾ ਜਾਰੀ ਜੀ। ਮੌਸਮ ਵਿਭਾਗ ਦੇ ਵੱਲੋਂ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਬਾਰੇ ਜਾਣਕਾਰੀ ਸਾਂਝੀ ਕਰ ਰਹੇ ਹਾਂ। ਪੰਜਾਬ ਵਿੱਚ ਮੌਸਮ ਬਦਲ ਰਿਹਾ ਹੈ। ਤੇਜ਼ ਧੁੱਪ ਕਾਰਨ ਦੁਪਹਿਰ ਵੇਲੇ ਹਲਕੀ ਗਰਮੀ ਮਹਿਸੂਸ ਕੀਤੀ ਜਾ ਰਹੀ ਹੈ, ਜਦੋਂ ਕਿ ਸਵੇਰੇ ਅਤੇ ਸ਼ਾਮ ਠੰਡੀ ਰਹਿੰਦੀ ਹੈ। ਮੌਸਮ ਵਿਭਾਗ ਦੇ ਅਨੁਸਾਰ ਪੰਦਰਾਂ ਫਰਵਰੀ ਤੱਕ ਮੌਸਮ ਵਿੱਚ ਕੋਈ ਬਦਲਾਅ ਨਹੀਂ ਆਵੇਗਾ। ਇਸ ਤੋਂ ਬਾਅਦ ਸੋਲਾਂ ਅਤੇ ਸਤਾਰਾਂ ਫਰਵਰੀ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਤੇਜ਼ ਹਵਾਵਾਂ ਨਾਲ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਆ ਦੱਸੀ ਜਾ ਰਹੀ ਹੈ ਜੀ। ਮੌਸਮ ਵਿਭਾਗ ਦੇ ਵੱਲੋਂ ਵੱਡੀ ਭਵਿੱਖਬਾਣੀ ਜਿਹੜੀ ਕੀਤੀ ਗਈ ਹੈ, ਸੋਲਾਂ ਅਤੇ ਸਤਾਰਾਂ ਫਰਵਰੀ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਵਾਵਾਂ ਅਤੇ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ, ਜਿਸ ਕਾਰਨ ਇੱਕਦਮ ਫਿਰ ਤੋਂ ਮੌਸਮ ਬਦਲਦਾ ਹੋਇਆ ਨਜ਼ਰ ਆਵੇਗਾ। ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਹੈ ਕਿ ਪੱਛਮੀ ਗੜਬੜੀ ਦੇ ਪ੍ਰਭਾਵ ਕਾਰਨ ਸੋਲਾਂ ਫਰਵਰੀ ਤੋਂ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ ਸਾਹਿਬ, ਫਰੀਦਕੋਟ, ਮੋਗਾ ਸਮੇਤ ਕਈ ਇਲਾਕਿਆਂ ਦੇ ਵਿੱਚ ਗਰਜ, ਤੂਫਾਨ ਅਤੇ ਮੀਂਹ ਪੈ ਸਕਦਾ ਹੈ। ਅਠਾਰਾਂ ਫਰਵਰੀ ਨੂੰ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ, ਬਰਨਾਲਾ, ਮਾਨਸਾ, ਪਟਿਆਲਾ, ਲੁਧਿਆਣਾ ਦੇ ਵਿੱਚ ਹੋਰ ਜ਼ਿਲ੍ਹੇ ਪ੍ਰਭਾਵਿਤ ਹੋਣਗੇ। ਵਿਭਾਗ ਨੇ ਸਪਸ਼ਟ ਕੀਤਾ ਕਿ ਲੰਮੇ ਸਮੇਂ ਤੱਕ ਲਗਾਤਾਰ ਮੀਂਹ ਨਹੀਂ ਪਵੇਗਾ, ਸਗੋਂ ਰੁਕ ਰੁਕ ਕੇ ਮੀਂਹ ਪਵੇਗਾ। ਕੁਝ ਥਾਵਾਂ 'ਤੇ ਤੇਜ਼ ਹਵਾਵਾਂ ਵੀ ਹਵਾਵਾਂ ਵੀ ਸੰਭਵ ਹਨ। ਵੱਡੀ ਅਪਡੇਟ ਹੋਰ ਸਾਹਮਣੇ ਆ ਰਹੀ ਹੈ ਜੀ। ਪੰਜਾਬ ਸਰਕਾਰ ਦੇ ਵੱਲੋਂ ਬੁਢਾਪਾ ਪੈਨਸ਼ਨ ਸਕੀਮ ਤਹਿਤ, ਜੀ ਹਾਂ, ਤਿੰਨ ਹਜ਼ਾਰ ਅੱਠ ਸੌ ਛੇ ਕਰੋੜ ਰੁਪਏ ਜਾਰੀ। ਤਾਂ ਦੇਖ ਸਕਦੇ ਜੀ, ਵੱਡੀ ਅਪਡੇਟ ਹੈ। ਪੰਜਾਬ ਦੇ ਲੋਕਾਂ ਲਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਠੱਤੀ ਸੌ ਛੇ ਕਰੋੜ ਰੁਪਏ ਤੋਂ ਵੱਧ ਦੀ ਰਾਸ਼ੀ ਜਾਰੀ ਕਰ ਦਿੱਤੀ ਹੈ। ਬਜ਼ੁਰਗਾਂ ਸਾਡੇ ਬਜ਼ੁਰਗ ਸਾਡਾ ਮਾਣ ਦੇ ਨਾਅਰੇ ਤਹਿਤ, ਜੀ ਹਾਂ, ਪੰਦਰਾਂ ਸੌ ਰੁਪਏ ਮਹੀਨਾ ਪੈਨਸ਼ਨ ਜਿਹੜੀ ਆ ਬਜ਼ੁਰਗਾਂ ਦੇ ਖਾਤਿਆਂ ਵਿੱਚ ਸਰਕਾਰ ਦੇ ਵੱਲੋਂ ਟਰਾਂਸਫਰ ਕਰ ਦਿੱਤੀ ਗਈ ਹੈ ਜੀ। ਤਾਂ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਜੀ, ਤੇਈ ਲੱਖ ਬਾਹਠ ਹਜ਼ਾਰ ਤੋਂ ਵੱਧ ਬਜ਼ੁਰਗਾਂ ਦੇ ਖਾਤਿਆਂ ਵਿੱਚ ਪੈਨਸ਼ਨ ਜਿਹੜੀ ਹੈ ਪਹੁੰਚੀ ਹੈ ਜੀ। ਤਾਂ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਵੱਡੀ ਅਪਡੇਟ ਹੋਰ ਸਾਹਮਣੇ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੱਡਾ ਬਿਆਨ। ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਬਾਰੇ ਪੰਜਾਬ ਵਿਰੋਧੀ ਤਾਕਤਾਂ ਦੇ ਕੂੜ ਪ੍ਰਚਾਰ 'ਤੇ ਭਰੋਸਾ ਨਾ ਕਰੋ, ਮੁੱਖ ਮੰਤਰੀ ਵੱਲੋਂ ਸਮੂਹ ਪੰਜਾਬੀਆਂ ਨੂੰ ਅਪੀਲ ਕੀਤੀ ਗਈ ਹੈ ਜੀ। ਜਿਹੜੀ ਯੋਜਨਾ ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ, ਉਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੱਡਾ ਬਿਆਨ ਆਇਆ। ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਸੂਬਾ ਸਰਕਾਰ ਵੱਲੋਂ ਹਰੇਕ ਪਰਿਵਾਰ ਲਈ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸਿਹਤ ਯੋਜਨਾ ਬਾਰੇ ਪੰਜਾਬ ਵਿਰੋਧੀ ਤਾਕਤਾਂ ਦੁਆਰਾ ਕੀਤੇ ਜਾ ਰਹੇ ਕੂੜ ਪ੍ਰਚਾਰ ਤੋਂ ਗੁੰਮਰਾਹ ਨਾ ਹੋਣ। ਜੀ ਹਾਂ, ਮਾਨ ਸਾਹਿਬ ਨੇ ਕਿਹਾ ਕਿ ਭਗਵੰਤ ਮਾਨ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਲੋਕਾਂ ਦੀ ਭਲਾਈ ਲਈ ਇਸ ਪ੍ਰਮੁੱਖ ਸਕੀਮ ਦੀ ਸ਼ੁਰੂਆਤ ਕੀਤੀ ਹੈ ਅਤੇ ਪੰਜਾਬ ਦਾ ਹਰੇਕ ਨਾਗਰਿਕ, ਖਾਸ ਤੌਰ 'ਤੇ ਸਮਾਜ ਅਤੇ ਕਮਜ਼ੋਰ ਵਰਗਾਂ ਲਈ ਕੈਸ਼ਲੈਸ ਇਲਾਜ ਕਰਵਾਉਣ ਤੱਕ ਸਿੱਧੀ ਪਹੁੰਚ ਹੋਵੇਗੀ ਜੀ। ਇਸ ਪਹਿਲ ਕਦਮੀ ਬਾਰੇ ਭਗਵੰਤ ਮਾਨ ਜੀ ਨੇ ਦੱਸਿਆ ਕਿ ਕਿਹਾ ਕਿ ਲੋਕਾਂ ਨੂੰ ਵਿਆਪਕ ਸਿਹਤ ਸੰਭਾਲ ਲਈ ਪ੍ਰਦਾਨ ਕਰਨ ਲਈ ਸੂਬਾ ਸਰਕਾਰ ਨੇ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕੀਤੀ ਹੈ, ਜੋ ਕਿ ਦੇਸ਼ ਵਿੱਚ ਆਪਣੀ ਕਿਸਮ ਦੀ ਪਹਿਲੀ ਯੋਜਨਾ ਹੈ। ਤਾਂ ਦੇਖ ਸਕਦੇ ਹੋ, ਦਸ ਲੱਖ ਰੁਪਏ ਤੱਕ ਦਾ ਇਲਾਜ ਜਿਹੜੇ ਨੇ ਪੰਜਾਬ ਦੇ ਲੋਕ, ਪੰਜਾਬ ਵਾਸੀ ਹੁਣ ਕਰਵਾ ਸਕਣਗੇ। ਜੀ ਹਾਂ, ਪੰਜਾਬ ਦੇ ਲੋਕਾਂ ਲਈ ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ, ਜਿਸ ਬਾਰੇ ਜਾਣਕਾਰੀ ਅਸੀਂ ਤੁਹਾਡੇ ਨਾਲ ਜਿਹੜੀ ਹੈ ਇਹ ਸਾਂਝੀ ਕਰ ਰਹੇ ਹਾਂ ਜੀ। ਤਾਜ਼ਾ ਅਪਡੇਟ ਇਸ ਵੇਲੇ ਤੁਸੀਂ ਜਿਹੜੀ ਹੈ ਦੇਖ ਸਕਦੇ ਹੋ, ਦਸ ਦਸ ਲੱਖ ਰੁਪਏ ਤੱਕ ਦਾ। ਜੀ ਹਾਂ, ਵੱਡੀ ਅਪਡੇਟ ਇੱਕ ਹੋਰ ਸਾਹਮਣੇ ਆ ਰਹੀ ਹੈ।
ਤਾਂ ਦੇਖ ਸਕਦੇ ਜੀ, ਪੰਜਾਬ ਦੇ ਵਿੱਚ ਪੰਜਾਬ ਪੁਲਿਸ ਨੇ ਪਾਕਿਸਤਾਨ ਆਧਾਰਿਤ ਮੋਡਿਊਲ ਦਾ ਪਰਦਾਫਾਸ਼ ਕਰਕੇ ਇੱਕ ਹੋਰ ਅੱਤਵਾਦੀ ਸਾਜ਼ਿਸ਼ ਸਾਜ਼ਿਸ਼ ਨੂੰ ਕੀਤਾ ਨਾਕਾਮ। ਤਾਂ ਵੱਡੀ ਅਪਡੇਟ ਇਸ ਵੇਲੇ ਦੀ ਦੇਖ ਸਕਦੇ ਹੋ, ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਿਸ਼ਾ ਨਿਸ਼ਾ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਨੂੰ ਸੁਰੱਖਿਅਤ ਸੂਬਾ ਬਣਾਉਣ ਦੇ ਲਈ ਜਾਰੀ ਮੁਹਿੰਮ ਦੌਰਾਨ ਖੁਫੀਆ ਜਾਣਕਾਰੀ ਦੇ ਆਧਾਰ ਇੱਕ ਕਾਰਵਾਈ ਵਿੱਚ state special operation cell Amritsar ਨੇ ਪਾਕਿਸਤਾਨ ਦੀ ਹਮਾਇਤ ਵਾਲੇ ਦੇ ਅੱਤਵਾਦੀ ਦੇ ਮੋਡਿਊਲ ਦਾ ਪਰਦਾਫਾਸ਼ ਕਰਦਿਆਂ ਇੱਕ ਵੱਡੀ ਅੱਤਵਾਦੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਅਤੇ ਇਸ ਦੇ ਕਾਰਵਾਈ 'ਚ ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਤੋਂ ਰਿਮੋਟ ਕੰਟਰੋਲ ਸਮੇਤ ਮੈਟਲਿਕ ਕੇਸ ਵਿੱਚ। ਜਿਵੇਂ ਦੇਖ ਸਕਦੇ ਹੋ, ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਜੀ, ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਵੱਡੀ ਅਪਡੇਟ ਇੱਕ ਹੋਰ ਸਾਹਮਣੇ ਆ ਰਹੀ ਹੈ, ਪੋਸਟ ਆਫਿਸ ਸਰਕਾਰੀ ਸਕੀਮ ਹੈ, ਮਿਲਣਗੇ ਚਾਲੀ ਚਾਲੀ ਲੱਖ ਰੁਪਏ ਦਾ ਲਾਭ। ਜੀ ਹਾਂ, ਕਰੋ ਅਪਲਾਈ। ਅਸੀਂ ਡਾਕਖਾਨੇ ਸਕੀਮ ਬਾਰੇ ਤੁਹਾਨੂੰ ਜਾਣੂ ਕਰਵਾ ਰਹੇ ਹਾਂ, ਜਿਹਦੇ ਵਿੱਚ ਤੁਸੀਂ ਅਪਲਾਈ ਕਰਕੇ ਵਧੀਆ ਰਿਟਰਨ ਪ੍ਰਾਪਤ ਕਰ ਸਕਦੇ ਹੋ। ਜੀ ਹਾਂ, ਹਰ ਮਹੀਨੇ ਬਾਰਾਂ ਹਜ਼ਾਰ ਪੰਜ ਸੌ ਰੁਪਏ ਜਮ੍ਹਾਂ ਕਰਾ ਕੇ ਪੰਦਰਾਂ ਸਾਲਾਂ ਬਾਅਦ ਚਾਲੀ ਲੱਖ ਰੁਪਏ, ਚਾਲੀ ਲੱਖ ਅਠਾਹਠ ਹਜ਼ਾਰ ਅਠਾਹਠ ਹਜ਼ਾਰ ਦਾ ਫੰਡ ਇਕੱਠਾ ਹੋਵੇਗਾ, ਜਿਹਦੇ ਵਿੱਚ ਬਾਈ ਲੱਖ ਰੁਪਏ ਤੁਹਾਡਾ ਨਿਵੇਸ਼ ਹੋਵੇਗਾ ਅਤੇ ਅਠਾਰਾਂ ਲੱਖ ਰੁਪਏ ਤੋਂ ਵੱਧ ਦਾ ਤੁਹਾਨੂੰ ਜਿਹੜਾ ਵਿਆਜ ਮਿਲਣ ਵਾਲਾ ਹੈ। ਤਾਂ ਅੱਜ ਹੀ ਇਸ ਦੇ ਵਿੱਚ ਅਪਲਾਈ ਕਰਕੇ ਯੋਜਨਾ ਤੁਸੀਂ ਲਾਭ ਜਿਹੜਾ ਉਠਾ ਸਕਦੇ ਹੋ। ਜੀ ਹਾਂ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੱਡੀ ਅਪਡੇਟ ਇੱਕ ਹੋਰ ਸਾਹਮਣੇ ਆ ਰਹੀ ਹੈ ਜੀ, ਜਿਸ ਦੇ ਵਿੱਚ ਤੁਹਾਡੇ ਪੈਸੇ ਜਿਹੜੇ ਡਬਲ ਕਰ ਦਿੱਤੇ ਜਾਣਗੇ। ਜੇ ਤੁਸੀਂ ਇੱਕ ਲੱਖ ਰੁਪਏ ਲਾਉਂਦੇ ਹੋ ਤਾਂ ਵੀ ਤੁਹਾਡੇ ਦੋ ਲੱਖ ਰੁਪਏ ਕਰ ਦਿੱਤੇ ਜਾਣਗੇ। ਜੀ ਹਾਂ, ਇੱਕ ਸੌ ਪੰਦਰਾਂ ਮਹੀਨਿਆਂ ਬਾਅਦ ਤੁਹਾਡੇ ਜਿਹੜੇ ਪੈਸੇ ਡਬਲ ਕੀਤੇ ਜਾਣਗੇ। ਡਾਕਖਾਨੇ ਸਰਕਾਰੀ ਸਕੀਮ ਦੀ ਗੱਲ ਕਰ ਰਹੇ ਹਾਂ, ਜਿਸ ਦਾ ਨਾਮ ਹੈਗਾ ਜੀ ਕਿਸਾਨ ਵਿਕਾਸ ਪੱਤਰ ਯੋਜਨਾ। ਇਸ ਦੇ ਵਿੱਚ ਜਿਵੇਂ ਹੀ ਤੁਸੀਂ ਪੈਸੇ ਅਪਲਾਈ ਕਰ ਜਮ੍ਹਾਂ ਕਰਨੇ ਸ਼ੁਰੂ ਕਰ ਦਿਓ, ਇੱਕ ਸੌ ਪੰਦਰਾਂ ਮਹੀਨੇ ਯਾਨੀ ਕਿ ਨੌ ਸਾਲ ਸੱਤ ਮਹੀਨਿਆਂ ਬਾਅਦ ਤੁਹਾਡੇ ਪੈਸੇ ਡਬਲ ਕਰਤੇ ਜਾਣਗੇ, ਚਾਹੇ ਦਸ ਲੱਖ ਰੁਪਏ, ਚਾਹੇ ਇੱਕ ਕਰੋੜ ਰੁਪਈਆ। ਜਿੰਨੇ ਪੈਸੇ ਤੁਸੀਂ ਇਹਦੇ ਵਿੱਚ ਜਮ੍ਹਾਂ ਕਰੋਗੇ, ਉਨੇ ਹੀ ਤੁਹਾਡੇ ਪੈਸੇ ਜਿਹੜੇ ਨੇ ਡਬਲ ਕਰਕੇ ਇਸ ਸਕੀਮ ਦੇ ਰਾਹੀਂ ਤੁਹਾਡੇ ਖਾਤਿਆਂ ਦੇ ਵਿੱਚ ਆ ਜਾਣਗੇ। ਤਾਂ ਅੱਜ ਹੀ ਅਪਲਾਈ ਕਰ ਲਓ ਕਿਸਾਨ ਵਿਕਾਸ ਪੱਤਰ ਯੋਜਨਾ ਦੇ ਵਿੱਚ। ਡਾਕਖਾਨੇ ਵਿੱਚ ਜਾ ਕੇ ਤੁਸੀਂ ਇਸ ਸਕੀਮ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਹੋਰ ਜਾਣਕਾਰੀ ਜਾਣਨ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤਦ ਤੱਕ ਲਈ ਧੰਨਵਾਦ ਜੀ ਸਾਰਿਆਂ ਦਾ।